ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਵਾਨੀ ਜਿਹੜੀ ਉਹ ਬਾਲਦ ਕਲਾਂ ਦੀ ਦੇਖੋ ਕਿਵੇਂ ਬੂਕਦੀ ਫਿਰਦੀ ਆ, ਜਿਵੇਂ ਅੱਜ ਇਹ ਗਰਾਊਂਡ ਦੇ ਵਿੱਚ ਚੋਬਰ ਆਏ ਹੋਣ ਹਨਾ। ਦੇਖੋ ਕਿਵੇਂ ਮਾਹੌਲ ਜਿਹੜਾ ਗਰਾਊਂਡ ਦਾ ਇੰਨਾ ਵਧੀਆ ਜਿਹੜਾ ਬਣਾ ਰੱਖਿਆ, ਵਧੀਆ ਜੀ ਲੱਗਦਾ ਨਾ ਜਦੋਂ ਚਾਰ ਬੱਚੇ ਗਰਾਊਂਡ ਦੇ ਵਿੱਚ ਇਕੱਠੇ ਹੋਏ ਹੁੰਦੇ ਨੇ। ਤੇ ਸਾਹਮਣੇ ਵੀਰੋ ਆਪਣੀ ਪਿੰਡ ਦੀ ਟੈਂਕੀ ਆ। ਇਹ ਪੁਰਾਣਾ ਬਾਬੇ ਕੱਲ ਵੀ ਆਪਾਂ ਹਨਾ ਇੱਕ ਵੀਡੀਓ ਪਾਈ ਸੀਗੀ ਨਾ, ਸਿਰਫ ਬੱਚਿਆਂ ਨੂੰ ਨਾ ਹੌਸਲਾ ਦੇਣ ਦੀ ਥੋੜੀ ਜਿਹੀ ਲੋੜ ਹੁੰਦੀ ਆ। ਬੱਚੇ ਨੂੰ ਸਿਰਫ ਹੌਸਲਾ ਦੇਈ ਜਾਵੇ, ਬੱਚਾ ਬਹੁਤ ਕੁਝ ਜਿਹੜਾ ਉਹ ਕਰ ਸਕਦਾ। ਤੇ ਅੱਜ ਫਿਰ ਦੁਬਾਰਾ ਤੋਂ ਕਹਿੰਦੇ ਫੁੱਟਬਾਲ ਖੇਡਣੀ ਆ ਸਾਨੇ। ਅੱਜ ਮੈਚ ਲੱਗਿਆ ਹੋਇਆ ਜੀ ਇਹਨਾਂ ਦਾ, ਪੰਜਾਹ ਪੰਜਾਹ ਰੁਪਈਆਂ ਦਾ ਮੈਚ ਲੱਗਿਆ ਹੋਇਆ ਚੋਬਰਾਂ ਦਾ। ਕਹਿੰਦੇ ਵੀ ਪੰਜਾਹ ਪੰਜਾਹ ਰੁਪਈਏ ਰੱਖੋ ਜੀ, ਪੂਰਾ ਜ਼ੋਰ ਮਾਰ ਰਹੇ ਨੇ। ਅੱਧਾ ਘੰਟਾ ਹੋ ਗਿਆ ਖੇਡਦਿਆਂ ਨੂੰ, ਹਾਲੇ ਤੱਕ ਇੱਕ ਵੀ ਗੋਲ ਨਹੀਂ ਹੋਇਆ। ਕੱਲ ਥੋੜੇ ਜਿਹੇ ਬੱਚੇ ਥੋੜੇ ਘੱਟ ਸੀਗੇ ਤੇ ਅੱਜ ਵਧੀਆ ਬਾਬੇ ਦੀ ਮਿਹਰ ਨਾਲ ਹਨਾ ਆਪਣੇ ਗਰਾਊਂਡ ਦੇ ਵਿੱਚ ਬੱਚੇ ਜਿਹੜੇ ਉਹ ਆ ਗਏ ਜ਼ਿਆਦਾ। ਤੇ ਦੇਖੋ ਰੌਲਾ ਪੈ ਗਿਆ ਜੀ ਗੋਲ ਦਾ। ਤੇ ਚੋਬਰ ਦੇਖੋ ਸਾਡੇ ਆਪਣੇ ਪਿੰਡ ਦੇ, ਹਰ ਇੱਕ ਪਿੰਡ ਬਾਬਿਓ ਅਈਆਂ ਜਿਹਾ ਉਪਰਾਲਾ ਤੁਸੀਂ ਕਰੋ, ਬੱਚੇ ਜੋੜੋ ਨਾਲ। ਕਮ ਸੇ ਕਮ ਸਿਰਫ ਤੁਸੀਂ ਬਾਬੇ ਇੱਕ ਘੰਟੇ ਹੀ ਕੱਢਣਾ, ਜਦੋਂ ਇਹਨਾਂ ਨੂੰ ਚਸਕਾ ਪੈ ਗਿਆ ਨਾ ਫਿਰ ਤਾਂ ਇਹ ਆਪਦੇ ਆਪ ਹੀ ਆ ਜਾਣਗੇ। ਹੁਣ ਚਾਰ ਵਜੇ ਦਾ ਸਾਡਾ ਟਾਈਮ ਹੁੰਦਾ ਗਰਾਊਂਡ ਦਾ, ਤੇ ਇਹ ਚਾਰ ਤੋਂ ਪਹਿਲਾਂ ਹੀ ਆ ਕੇ ਉਰੇ ਖੜ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਨਾ ਵੀ ਆਉਣਗੇ ਤਾਂ ਵਧੀਆ ਖੇਡਾਂਗੇ ਨਾ ਤੇ ਵਧੀਆ ਜੀ ਵੀ ਲੱਗੂਗਾ। ਤੇ ਅੱਜ ਮੌਸਮ ਥੋੜਾ ਜਿਹਾ ਖਰਾਬ ਸੀਗਾ, ਇਸ ਕਰਕੇ ਕਹਿੰਦੇ ਜੀ ਅੱਜ ਵਾਲੀਬਾਲ ਖੇਡ ਲੈਂਦੇ ਹਾਂ ਅਸੀਂ, ਤੇ ਫਿਰ ਕਬੱਡੀ ਕੱਲ੍ਹ ਨੂੰ ਦੇਖਾਂਗੇ। ਝੱਟ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਲਾਈਵ ਕਬੱਡੀ ਆਪਣੀ ਗਰਾਊਂਡ ਦੀ। ਤੇ ਬਹੁਤ ਬਹੁਤ ਧੰਨਵਾਦ, ਤੇ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਹਨਾ, ਤੇ ਤਾਂ ਜੋ ਆਪਦੇ ਬੱਚਿਆਂ ਨੂੰ ਵੀ ਦਿਖਾਇਆ ਕਰੋ, ਉਹਨਾਂ ਨੂੰ ਵੀ ਹੌਸਲਾ ਪਵੇ। ਤੇ ਸਾਰੇ ਸੱਜਣਾਂ ਦਾ ਧੰਨਵਾਦ। ਇਹ ਚੈਨਲ ਤੋਂ ਤੁਸੀਂ YouTube ਤੇ ਦੇਖ ਰਹੇ ਹੋ ਨਾ, ਆਪਣੇ ਪੇਜ ਨੂੰ ਤੁਸੀਂ ਫੋਲੋ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ।